ਵਾਹਿਗੁਰੂ ਜੀ ਕੀ ਫਤਿਹ ਪਿਆਰੇ ਵਿਦਿਆਰਥੀਓ ਸਾਡੇ ਅੱਜ 7ਵੇਂ ਦਿਨ ਦਾ ਵਿਖਿਆਨ ਦਾ ਸਿਰਲੇਖ ਹੈ ਔਰੰਗਜ਼ੇਬ ਦੇ ਜਲ ਹੈ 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 ਸਭ जग ਪਿਓ ਸਮਾਂ ਸੀ ਸਾਲ 1659 ਈਸਵੀ ਦਾ ਦਿੱਲੀ ਦੇ ਤਖਤ ਤੇ ਬੈਠਣ ਲਈ ਇੱਕ ਸਹਜਾ ਦਾ ਹਕੂਮਤ ਦੀ ਲਾਲਸਾ ਵਸ ਇਹਨਾਂ ਨਿਰਦਈ ਬਣ ਗਿਆ ਕਿ ਉਸਨੇ ਆਪਣੇ ਬਾਦਸ਼ਾਹ ਪਿਤਾ ਨੂੰ ਵੀ ਕਤਲ ਕਰ ਲਿਆ ਅਤੇ ਆਪਣੇ ਭਰਾਵਾਂ ਨੂੰ ਮਾਰ ਕੇ ਸਿੰਘਾਸਨ ਹਾਸਲ ਕੀਤਾ ਇਹ ਸਹਜਾਦਾ ਸ਼ਰੀ ਔਰੰਗਜ਼ੇਬ ਉਸੇ ਦਿਨ ਤੋਂ ਹੀ ਹਿੰਦੁਸਤਾਨ ਨੂੰ ਜਨਮ ਦੇ ਕਾਲੇ ਬਦਰਾਂ ਨੇ ਘੇਰ ਲਿਆ ਔਰੰਗਜ਼ੇਬ ਦੀ ਜਿਹੜੀ ਸੋਚ ਸੀ ਬੜੀ ਸਪਸ਼ਟ ਸੀ ਇੱਕ ਰਾਜ ਤੇ ਇੱਕ ਧਰਮ ਉਸਨੇ ਇਰਾਦਾ ਕਰ ਲਿਆ ਸੀ ਕਿ ਭਾਰਤ ਦੇ ਸਾਰੇ ਗੈਰ ਮੁਸਲਮਾਨਾਂ ਨੂੰ ਮੁਸਲਮਾਨ ਬਣਾਉਣਾ ਹੈ ਇਸ ਆਸੇ ਨਾਲ ਹੁਕਮ ਜਾਰੀ ਹੋਇਆ ਕਿ ਫੌਜ ਵਿੱਚ ਹੁਣ ਸਿਰਫ ਮੁਸਲਮਾਨ ਹੀ ਰਹਿ ਸਕਣਗੇ ਗਿਆਨ ਮੁਸਲਮਾਨ ਸਿਪਾਹੀ ਜੋ ਆਪਣੀ ਜਾਨ ਦੇ ਕੇ ਵੀ ਹਕੂਮਤ ਦੀ ਸੁਰੱਖਿਆ ਲਈ ਕਾਇਨਾਤ ਸਨ ਉਹਨਾਂ 'ਤੇ ਮੁਸ਼ਕਿਲ ਹੋਣ ਲੱਗੀ ਧਰਮ ਛੱਡ ਦੇ ਕੇ ਰਜਗਾਰ ਹੁਕਮਾਂ ਦੀ ਲੜੀ ਇੱਥੇ ਜੁਕੀ ਵੀ ਨਹੀਂ ਸੀ ਜ਼ਿਮੀਦਾਰ ਨੰਬਰਦਾਰ ਅਤੇ ਸਰਕਾਰੀ ਅਧਿਕਾਰੀ ਸਭਨਾਂ ਲਈ ਮੁਸਲਮਾਨ ਹੋਣਾ ਲਾਜ਼ਮੀ ਕਰ ਦਿੱਤਾ ਗਿਆ ਇੱਜ਼ਤ ਤੇ ਅਹੁਦੇ ਦੀ ਚਮਕ ਬਚਾਉਣ ਲਈ ਲੋਕਾਂ 'ਤੇ ਧਰਮ ਬਦਲਣ ਦਾ ਦਬਾਅ ਬਣਾਇਆ ਗਿਆ ਉਸ ਸਮੇਂ ਵਪਾਰ ਮੁੱਖ ਤੌਰ ਤੇ ਹਿੰਦੂਆਂ ਦੇ ਹੱਥਾਂ ਵਿੱਚ ਸੀ ਔਰੰਗਜ਼ੇਬ ਨੇ ਉਹਨਾਂ ਉੱਤੇ ਟੈਕਸ ਵਧਾ ਦਿੱਤੇ ਨਵੇਂ ਟੈਕਸ ਵੀ ਲਾ ਦਿੱਤੇ ਦੂਜੇ ਪਾਸੇ ਮੁਸਲਮਾਨ ਵਪਾਰੀਆਂ ਦੇ ਟੈਕਸ ਅੱਧੇ ਕਰ ਦਿੱਤੇ ਗਏ ਅਤੇ ਕੁਝ ਸਮੇਂ ਵਿੱਚ ਹੀ ਲਗਭਗ ਜਿਹੜੇ ਟੈਕਸ ਸੀ ਉਹ ਖਤਮ ਵੀ ਕਰ ਦਿੱਤੇ ਗਏ ਇਸ ਨਾਲ ਇਹ ਨੀਤੀ ਨੇ ਹਿੰਦੂ ਵਪਾਰੀਆਂ ਨੂੰ ਬਹੁਤ ਦੁਖੀ ਕੀਤਾ ਇਨਾਇਤ ਉੱਲਾ ਖਾਨ ਮੂਲਿਆ ਇਲਾਕੇ ਦੀ ਨਾਨਕ ਨਾਮ ਲੇਵਾ ਸੇਖਾਂ ਦੀ ਧਰਮਸ਼ਾਲਾ ਨੂੰ ਢਾਉਣ ਦਾ ਹਾਲ ਲਿਖਦਾ ਹੈ ਜੋ ਬਾਦਸ਼ਾਹ ਦੇ 1669 ਈਸਵੀ ਦੇ ਹੁਕਮ ਮੁਤਾਬਕ ਹਿੰਦੂਆਂ ਦੇ ਮੰਦਰ ਅਤੇ ਪਾਟਸ਼ਾਲਾ ਢਾਉਣ ਵਾਲੀ ਵੀ ਸੀ ਬੂਰੀਲਾ ਪਰਗਾਨਾ ਖਿਦਰਾਬਾਦ ਸਰਕਾਰ ਸਰਹੰਦ ਦਾ ਹਾਲ ਇਸ ਤਰ੍ਹਾਂ ਲੇਕੇ ਬਾਦਸ਼ਾਹ ਨੂੰ ਭੇਜਿਆ ਗਿਆ ਬਾਦਸ਼ਾਹ ਦੇ ਹੁਕਮ ਅਨਸਾਰ ਕਾਜੀ ਨੇ ਬੂਰੀਆਂ ਦੀ ਧਰਮਸ਼ਾਲਾ ਢਾਕੇ ਮਸਜਿਦ ਬਣਾ ਦਿੱਤੀ ਅਤੇ ਉੱਥੇ ਦਰਵੇਸ਼ سید ਜਫਰ ਨਾਮ ਦੇ ਬੰਦੇ ਨੂੰ ਨਮਾਜ਼ ਪੜਨ ਲਈ ਬਤੌਰ ਮਜੋਰ ਦੇ ਯੁਕਤ ਕਰ ਦਿੱਤਾ ਨਾਨਕ ਨਾਮ ਦੇਵਾ ਸੰਗਤ ਦੇ ਇੱਕ ਟੋਲੇ ਨੇ ਮਸਜਿਦ ਤੇ ਹਮਲਾ ਕਰ ਦਿੱਤਾ ਅਤੇ ਦਰਵੇਸ਼ ਨੂੰ ਮਾਰ ਦਿੱਤਾ ਜਦੋਂ ਉਸ ਦੇ ਮਰਨ ਵਾਲਿਆਂ ਦਾ ਪਤਾ ਕੀਤਾ ਗਿਆ ਤਾਂ ਉਹਨਾਂ ਨੇ ਮਜੋਰ ਨੂੰ ਮਾਰਨਾ ਕਬੂਲ ਕਰ ਲਿਆ ਉਹਨਾਂ ਦਾ ਕਬੂਲਨਾਮਾ ਬਾਦਸ਼ਾਹ ਨੂੰ ਭੇਜਿਆ ਗਿਆ ਇਸ ਘਟਨਾ ਨੇ ਸਾਬਤ ਕਰ ਦਿੱਤਾ ਕਿ ਹੁਣ ਲੋਕ ਚੁੱਪ ਨਹੀਂ ਰਹਿਣਗੇ ਗੁਰੂ ਜੀ ਵੱਲੋਂ 1673 ਈਸਵੀ ਵਿੱਚ ਮਾਨੇ ਦੀ ਦੂਸਰੀ ਪੰਚਾਇਆ ਯਾਤਰਾ ਸ਼ੁਰੂ ਕੀਤੀ ਜਾ ਰਹੀ ਸੀ ਜਿਸ ਦੌਰਾਨ ਧਾਰਮਿਕ ਜਬਰ ਜਲਉਂਦੀ ਕਬਰਾਟ ਕਰਕੇ ਦੂਰੋਂ ਦੂਰੋਂ ਸਿੱਖ ਗੁਰੂ ਸਾਹਿਬ ਦੇ ਦਰਸ਼ਨ ਮਉਂਦੇ ਤੇ ਕਈ ਵਾਰ ਸਰਦਾਲਾਂ ਦੀ ਭੀੜ ਹਜ਼ਾਰਾਂ ਵਿੱਚ ਵੀ ਪੁੱਜ ਜਾਂਦੀ ਔਰੰਗਜ਼ੇਬ ਦੇ ਖੂਬਿਆ ਖਬਰ ਨਵੀਸ ਬਾਦਸ਼ਾਹ ਤੱਕ ਇਹਨਾਂ ਲੋਕਾਂ ਨੂੰ ਮਿਲਣ ਨੂੰ ਔਰੰਗਜ਼ੇਬ ਨੂੰ ਬਗਾਵਤ ਦੀ ਤਿਆਰੀ ਵਜੋਂ ਪੇਸ਼ ਕਰਦੇ ਸਨ ਤੇ ਇਹ ਵੀ ਆਖਦੇ ਸਨ ਕਿ ਹਿੰਦੂ ਸਿੱਖ ਗੁਰੂ ਸਾਹਿਬ ਨੂੰ ਸੱਚਾ ਬਾਦਸ਼ਾਹ ਆ ਕੇ ਮੁਖਾਤਬ ਹੁੰਦੇ ਹਨ ਔਰੰਗਜ਼ੇਬ ਨੇ ਜਿਵੇਂ ਜਿਵੇਂ ਚਲਨ ਬਦੇ ਸਨ ਲੋਕਾਂ ਦੇ ਧੀਰਸ ਦਾ ਪਰਨ ਟੁੱਟਣ ਲੱਗਾ ਸੀ ਕਿਤੇ ਬਗਾਵਤ ਦੀਆਂ ਲਹਿਰਾਂ ਉੱਠਣ ਲੱਗੀਆਂ ਕਿਤੇ ਰੋਸ ਦੀਆਂ ਝਿੰਗਾਰੀਆਂ ਅੱਗ ਬਣਨ ਲੱਗੀਆਂ ਗੈਰ ਮੁਸਲਮਾਨ ਹੀ ਨਹੀਂ ਬਹੁਤ ਸਾਰੇ ਸੱਚੇ ਤੇ ਇਨਸਾਫ ਪਸੰਦ ਮੁਸਲਮਾਨ ਅਲਿਕਾਰੇ ਹੀ ਇਹ ਸਭ ਦੇਖ ਕੇ ਬਹੁਤ ਦੁਖੀ ਸਨ ਸਾਰੇ ਮੁਗਲ ਸਾਮਰਾਜ ਵਿੱਚ ਹੱਲਾ ਗੁੱਲਾ ਮਚ ਗਿਆ ਅਸਬ ਤੋਂ ਵੱਡਾ ਲੋਦ ਸਿੱਖਾਂ ਦੇ ਲੰਘਿਆ ਉਹ ਹਣ ਅਨਿਆਏ ਖਿਲਾਫ ਅੜਿਕ ਖੜੇ ਹੋ ਗਏ ਸੰਨ ਇਹ ਉਹ ਦਿਨ ਸੀ ਜਿਸ ਨਾਲ ਮੁਗਲ ਸਾਮਰਾਜ ਦਾ ਪਤਨ ਸ਼ੁਰੂ ਹੋ ਗਿਆ ਇਤਿਹਾਸ ਦਵਾ ਹੈ ਜਦੋਂ ਲੋਕ ਇਕੱਠੇ ਹੋ ਕੇ ਸੱਚ ਦੀ ਰਾਹ ਤੇ ਕੜਦੇ ਹਨ ਤਾਂ ਸਭ ਤੋਂ ਵੱਡੀ ਬਾਦਸ਼ਾਹੀ ਵੀ ਡਿੱਗ ਜਾਂਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ